ਹਾਂਜੀ ਦੋਸਤੋ, ਪੈਂਤੀ ਲੱਖ ਰੁਪਈਆ ਖਾਣ ਵਾਲੀ ਬਿੱਲੀਆਂ ਅੱਖਾਂ ਵਾਲੀ ਕੁੜੀ ਮੈਨੂੰ ਤਾਂ ਨਹੀਂ ਲੱਗਦਾ ਉਹ ਸੱਚੀ ਆ। ਤੇ ਆਹ ਮੁੰਡੇ ਦੀ ਮਾਤਾ ਦੀ ਵੀਡੀਓ ਚੈੱਕ ਕਰ ਲਓ, ਦੱਸੋ ਹੁਣ ਇਹਨਾਂ ਚੋਂ ਸੱਚਾ ਕਿਹੜਾ ਹੈਗਾ। ਮੇਰੇ ਮੁਤਾਬਕ ਤਾਂ ਬਾਈ ਜੀ ਆ ਮੁੰਡੇ ਵਾਲੇ ਸੱਚੇ ਨੇ। ਕਰੋ ਸਾਰੀ ਵੀਡੀਓ ਚੈੱਕ।
ਆ ਤਾਂ ਅਸਲੇ ਉਸਲੇ ਦਾ ਕੀ ਚੱਕਰ ਸੀਗਾ? ਅਸਲੇ ਦਾ ਸੀਗਾ ਕਦੀ ਕਾਰੋਬਾਰ ਕੀਤਾ ਜਾਂ ਕੁਛ ਅਸਲੇ ਦਾ ਜਾਣਕਾਰੀ ਹੈ? ਧੱਕੇ ਨਾਲ ਇਲਜ਼ਾਮ ਲੱਗੀ ਜਾਂਦੇ ਉੱਤੇ।
ਜਿਨ੍ਹਾਂ ਦੇ ਅਸਲੇ ਹੁੰਦੇ ਆ, ਅੱਜ ਅਸੀਂ ਇੱਥੇ ਬੈਠ ਕੇ ਕਹਿੰਦੇ ਕਿ ਕੁੜੀ ਨੇ ਸਾਡਾ ਪੈਂਤੀ ਲੱਖ ਖਾ ਲਿਆ। ਠੀਕ ਹੈ, ਨਸ਼ੇ ਕਰਕੇ ਇਹਨੂੰ ਛੱਡਿਆ।
ਹਾਂਜੀ।
ਜਦੋਂ ਮਨਾਲੀ ਗਏ, ਉਸ ਤੋਂ ਬਾਅਦ ਉਹ ਆਈ, ਇਹਨੂੰ ਮੈਂ ਕੰਮ ਤੇ ਲਗਵਾਤਾ। ਇਹ ਕੰਮ ਤੇ ਲੱਗਿਆ ਹੋਇਆ ਸੀਗਾ।
ਅੱਛਾ ਜੀ।
ਉਹਦਾ ਫੋਨ ਆਇਆ, ਮੈਨੂੰ ਚੰਡੀਗੜ੍ਹ ਸੈੱਟ ਕਰਕੇ ਆ।
ਅੱਛਾ ਜੀ।
ਜਦੋਂ ਨਸ਼ੇ ਕਰਦਾ ਸੀ, ਉਹ ਗੈਂਗਸਟਰ ਸੀਗਾ, ਉਹ ਇੰਨਾ ਕੁਝ ਉਹ ਬੋਲਦੀ ਪਈ ਆ, ਫਿਰ ਉਹ ਇਹਨੂੰ ਕਾਹਤੇ ਲੈ ਕੇ ਗਈ? ਕਹਿੰਦੀ ਮੈਨੂੰ ਨਹੀਂ ਪਤਾ ਸੀ ਆ ਕਿ ਇਹਨਾਂ ਨੇ ਪੈਸੇ ਘਰ ਰੱਖੇ ਆ ਕਿ ਹਾਂ, ਕਹਿੰਦੀ ਇਹਨੇ ਕੀਤੀ ਇਨਵੈਸਟ, ਕਹਿੰਦੀ ਫਰੈਂਡ ਸੀ, ਕਹਿੰਦੀ ਇਨਵੈਸਟਮੈਂਟ ਕਰਦੇ ਹੀ ਆ, ਕਹਿੰਦੀ ਕਰਤਾ ਇਹਨੇ ਇਨਵੈਸਟਮੈਂਟ।
ਸਾਡੇ ਅੱਛਾ।
ਹੁਣ ਇਨਵੈਸਟਮੈਂਟ ਬੰਦਾ ਇਹ ਵੀ ਦੇਖੇ ਜਿਹੜਾ ਬੰਦਾ ਇਨਵੈਸਟਮੈਂਟ, ਉਹ ਉਹਨੇ ਕਿਹਾ
ਇਹ ਇਹ ਇਨਵੈਸਟ ਇਹ ਕਿਹੜੀ ਇਨਵੈਸਟਮੈਂਟ ਹੋਈ ਹੈ?
ਕਹਿੰਦੇ ਮੁੰਡੇ ਗੱਡੀਆਂ ਮਾਰ ਦਿੰਦੇ।
ਕਿਹੜਾ ਕਿਹੜਾ ਨਸ਼ਾ ਕਰਦਾ ਸੀ? ਕਹਿੰਦੇ ਬਹੁਤ ਨਸ਼ਾ ਕਰਦਾ ਸੀ।